ਦਲਜੀਤ, ਅਸੀਂ ਗੱਲ ਕਰ ਰਹੇ ਹਾਂ ਨਵੀਂ ਬਣੀ ਸਰਕਾਰ ਦੀ। ਤੁਹਾਨੂੰ ਕੀ ਲੱਗਦਾ ਵਾ ਕਿ ਇਸ ਨਵੀਂ ਬਣੀ ਸਰਕਾਰ ਦੇ ਸਾਹਮਣੇ ਸਭ ਤੋਂ ਵੱਡੀਆਂ ਦੋ ਜਾਂ ਤਿੰਨ ਚੁਣੌਤੀਆਂ ਕੀ ਨੇ?
ਇਸ ਵਾਰ ਇਹਨਾਂ ਦੀ ਆਪਣੀ ਬਹੁ ਗਿਣਤੀ ਨਹੀਂ ਹੈ, ਇਸ ਕਾਰਨ ਕਾਫੀ ਸਾਰੀ ਇਹਨਾਂ ਦੀ ਜਿਹੜੀ ਟੇਕ ਹੈ ਉਹ ਦੂਜੀਆਂ ਪਾਰਟੀਆਂ ਤੇ ਲੱਗੀ ਰਹਿਣੀ ਹੈ। ਸੋ ਸਭ ਤੋਂ ਵੱਡੀ ਚੁਣੌਤੀ ਇਹ ਹੈ ਕਿ ਇਹਨਾਂ ਨੂੰ ਆਪਣਾ ਕੰਮਕਾਰ ਤੇ ਵਿਵਹਾਰ ਨਵੇਂ ਸਿਰੇ ਤੋਂ ਵਿਚਾਰ ਕਰਨਾ ਪੈਣਾ ਕਿ ਹੁਣ ਅਸੀਂ ਕਿਸੇ ਨਾਲ ਸਲਾਹ ਕਰਕੇ ਕੰਮ ਕਰਨਾ ਜਾਂ ਸਾਡੇ ਕੰਮ ਬਾਰੇ ਸਾਡੀ ਸਰਕਾਰ ਦੇ ਵਿੱਚੋਂ ਕੋਈ ਬੰਦਾ ਸਾਨੂੰ ਪੁੱਛ ਸਕਦਾ, ਜਦੋਂ ਕਿ ਪਿਛਲੇ 10 ਸਾਲਾਂ ਦੇ ਵਿੱਚ ਇਹ ਕਿਸੇ ਵੀ ਤਰੀਕੇ ਨਾਲ ਇਹ ਮਸਲੇ ਉਹਨਾਂ ਦੇ ਸਾਹਮਣੇ ਨਹੀਂ ਸੀਗੇ। ਸੋ ਮੈਨੂੰ ਲੱਗਦਾ ਕਿ ਵੀ ਸਰਕਾਰ ਚਲਾਉਣ ਲਈ ਸਭ ਤੋਂ ਵੱਡੀ ਚੁਣੌਤੀ ਉਹਨਾਂ ਸਾਹਮਣੇ ਇਹ ਆ।
ਸੋ ਇੱਕ ਨਵੇਂ ਤਰੀਕੇ ਦੀ ਫੰਕਸ਼ਨਿੰਗ ਜਿਹੜੀ ਆ ਉਹ ਲਿਆਉਣੀ ਪਊ ਇਹਨਾਂ ਨੂੰ।
ਤੇ ਇਹ ਤੋਂ ਬਿਨਾਂ ਜੀ ਬਿਲਕੁਲ, ਹਰ ਪੱਧਰ ਦੇ ਉੱਤੇ ਨਵੇਂ ਨਵੇਂ ਤਰੀਕੇ ਨਾਲ ਇਹਨਾਂ ਨੂੰ ਕੰਮ ਕਰਨਾ ਪਊਗਾ। ਜਿਵੇਂ ਅਸੀਂ ਦੇਖਿਆ ਕਿ ਕੱਲ ਜਿਨ੍ਹਾਂ ਨੇ ਸਹੁੰ ਚੁੱਕੀ ਆ, ਪਿਛਲੀਆਂ ਦੋ ਸਰਕਾਰਾਂ ਮੌਕੇ ਹੁੰਦਾ ਇਹ ਸੀਗਾ ਕਿ ਆਪਣੀਆਂ ਸਾਥੀ ਪਾਰਟੀਆਂ ਨਾਲ ਇਹਨਾਂ ਨੇ ਤੋੜ ਵਿਛੋੜਾ ਤਾਂ ਨਹੀਂ ਕੀਤਾ, ਪਰ ਉਹਨਾਂ ਪਾਸਿਆਂ ਦੀ ਇੱਕ ਗੱਲ ਦੇ ਉੱਤੇ ਸਹਿਮਤੀ ਸੀ ਕਿ ਇਹ ਸਰਕਾਰ ਕੱਲੀ ਭਾਜਪਾ ਦੇ ਦਮ ਤੇ ਚੱਲ ਸਕਦੀ। ਇਸ ਕਾਰਨ ਨਾ ਤਾਂ ਭਾਜਪਾ ਨੂੰ ਕੋਈ ਜ਼ਿਆਦਾ ਚੀਜ਼ ਦੇਣੀ ਪੈਂਦੀ ਸੀ, ਜੋ ਉਹ ਦਿੰਦੇ ਸੀਗੇ ਉਹ ਸਾਹਮਣੇ ਵਾਲੇ ਪ੍ਰਵਾਨ ਕਰਦੇ ਸੀ, ਜਿਹਨੂੰ ਆਪਾਂ ਕਹਿੰਦੇ ਸੀ ਉਹ ਕਬੂਲ ਕਰ ਲੈਂਦੇ ਸੀ।
ਹੂੰ ਹੂੰ
ਤੇ ਦੂਜੇ ਪਾਸਿਓਂ ਇਹ ਸੀਗਾ ਕਿ ਜਿਹੜੀਆਂ ਸਾਥੀ ਪਾਰਟੀਆਂ ਸੀਗੀਆਂ ਉਹ ਕਿਸੇ ਵੀ ਤਰੀਕੇ ਨਾਲ ਮੰਗਣ ਦੀ ਹਾਲਤ 'ਚ ਨਹੀਂ ਸੀ, ਕਿਉਂਕਿ ਜੇ ਕਿਸੇ ਤਰੀਕੇ ਨਾਲ ਸਾਹਮਣੇ ਜਵਾਬ ਗਿਆ ਤੇ ਉਹ ਤੋਂ ਬਾਅਦ ਫਿਰ ਦਰਵਾਜ਼ੇ ਬੰਦ ਹੋਣ ਦੀ ਗੱਲ ਸੀ।
ਹੂੰ ਹੂੰ ਹੂੰ
ਸੋ ਹੁਣ ਇਹ ਜਿਹੜੇ ਉਹ ਕੁੰਡਾ ਸੀਗਾ ਕਿ ਮੰਗੇ ਤੇ ਮਿਲਣਾ ਨਹੀਂ, ਆਪਣੀ ਮਰਜ਼ੀ ਨਾਲ ਜ਼ਿਆਦਾ ਦੇਣਾ ਨਹੀਂ,
ਹੂੰ
ਹੁਣ ਉਹ ਹਟ ਗਿਆ।
ਹੂੰ ਹੂੰ
ਸਾਥੀ ਪਾਰਟੀਆਂ ਮੰਗ ਵੀ ਸਕਦੀਆਂ ਨੇ, ਸ਼ਰਤ ਵੀ ਲਾ ਸਕਦੀਆਂ ਨੇ, ਤੇ ਇਹਨਾਂ ਨੇ ਵੀ ਕੋਈ ਵੱਡਾ ਫੈਸਲਾ ਕਰਨਾ।
ਦਲਜੀਤ, ਹਾਲਾਂਕਿ ਕੱਲ ਜਿਹੜਾ ਨਵੀਂ ਸਰਕਾਰ ਬਣੀ ਆ, ਜਿਹੜਾ ਸ਼ਪਥ ਗ੍ਰਹਿਣ ਕੀਤੀ ਆ, ਉਹਦੇ ਚ 30 ਕੈਬਨਿਟ ਬਰਥ ਦੇ ਵਿੱਚੋਂ ਸਿਰਫ 4 ਜਿਹੜੇ ਨੇ ਸਹਿਯੋਗੀ ਪਾਰਟੀਆਂ ਨੂੰ ਦਿੱਤੇ ਆ। ਇਹ ਸਾਨੂੰ ਗੁਰਮ ਸਿੱਧੂ ਨੇ ਪੁਆਇੰਟ ਆਊਟ ਕੀਤਾ ਸਾਡੇ ਫੇਸਬੁੱਕ ਦੇ ਉੱਪਰ। ਸੋ ਹਾਲੀ ਤੇ ਨਹੀਂ ਲੱਗਦਾ ਕਿ ਜਿਹੜੇ ਅਲਾਇੰਸ ਪਾਰਟਨਰ ਆ ਉਹ ਬਹੁਤ ਕੁਝ ਮੰਗ ਰਹੇ ਆ।
ਪਰ ਇਹ ਤਾਂ ਗੱਲ ਹੈ ਨਾ ਕਿ ਪਿਛਲੀ ਵਾਰ ਤੇ ਜਿਹੜੀਆਂ ਸਾਥੀ ਪਾਰਟੀਆਂ ਸੀ ਉਹਨਾਂ ਦਾ ਕੋਈ ਬੰਦਾ ਵੀ ਕੈਬਨਿਟ 'ਚ ਨਹੀਂ। ਉਦੋਂ ਸਿਰਫ ਜਿਹੜੇ ਮੰਤਰੀ ਸੀ ਸਾਥੀ ਪਾਰਟੀਆਂ ਦੇ ਉਹ ਰਾਜ ਮੰਤਰੀ ਸੀਗੇ। ਸੋ ਇਸ ਵਾਰ ਰਾਜ ਮੰਤਰੀਆਂ ਦੀ ਗਿਣਤੀ ਵੱਧ ਗਈ ਹੈ
ਬਿਲਕੁਲ ਵੱਧ ਗਈ।
ਤੇ ਚਾਰ ਜਿਹੜੇ ਤੁਹਾਡੇ ਕੈਬਨਿਟ ਮੰਤਰੀ ਬਣ ਗਏ ਨੇ।
ਹੂੰ ਹੂੰ
ਤੇ ਜੇ 4 ਕੈਬਨਿਟ ਮੰਤਰੀ ਬਣ ਗਏ ਨੇ ਤੇ ਭਾਜਪਾ ਨੂੰ ਆਪਣੇ 4 ਬੰਦੇ ਬਾਹਰ ਕੱਢਣੇ ਪੈਣਗੇ।
ਹੂੰ ਹੂੰ
ਸੋ ਇਹ ਆਪਣੇ ਆਪ ਦੇ ਵਿੱਚ ਇਹ ਸਾਰੀ ਜਿਹੜੀ ਇਹ ਸਰਕਾਰ ਬਣਾਉਣ ਦੀ ਜਿਹੜੀ ਸਾਰੀ ਗੱਲਬਾਤ ਹੈ, ਪਿਛਲੇ ਪਾਸੇ ਕਿਸ ਕਿਸਮ ਦੇ ਤਣਾਅ ਨੇ, ਕਿਸ ਕਿਸਮ ਦੀ ਗੱਲਬਾਤ ਸੌਦੇਬਾਜ਼ੀ ਹੋ ਰਹੀ ਹੈ, ਉਹ ਸਾਨੂੰ ਸਾਰੀ ਨਜ਼ਰ ਨਹੀਂ ਆਉਣੀ, ਪਰ ਸਾਨੂੰ ਜੋ ਦਿਖੇਗਾ ਸਾਨੂੰ ਉਹਦੇ ਤੋਂ ਅੰਦਾਜ਼ਾ ਲਾਉਣਾ ਪੈਣਾ। ਇੱਕ ਅੰਦਾਜ਼ਾ ਤਾਂ ਇਸ ਗੱਲ ਤੋਂ ਲੱਗਦਾ ਨਾ ਕਿ ਜੇ ਕੈਬਨਿਟ ਦੇ ਵਿੱਚ 4 ਸਾਥੀ ਪਾਰਟੀਆਂ ਦੇ ਬੰਦੇ ਆਏ ਨੇ, ਮੰਤਰੀ ਆਏ ਨੇ, ਤੇ ਬੀਜੇਪੀ ਨੇ, ਭਾਜਪਾ ਨੇ ਆਪਣੀ ਪੁਰਾਣੀ ਨੀਤੀ ਤੇ ਮੁੜ ਕੇ ਸੋਚ ਵਿਚਾਰ ਕੀਤਾ, ਇਹ ਨਹੀਂ ਹੋ ਸਕਦਾ ਕਿ ਸਾਰੇ ਉਹਨਾਂ ਕੋਲ ਰਹੇ।
ਦਲਜੀਤ, ਮੈਂ ਥੋੜਾ ਜਿਹਾ ਤੁਹਾਡਾ ਧਿਆਨ ਹੁਣ ਪੰਜਾਬ ਵੱਲ ਨੂੰ ਲਿਆਉਣਾ ਚਾਹੁੰਦਾ ਵਾਂ। ਪੰਜਾਬ ਵੱਲੋਂ ਦੋ ਲੋਕੀ ਨੁਮਾਇੰਦਗੀ ਕਰ ਰਹੇ ਆ, ਹਰਦੀਪ ਪੁਰੀ ਔਰ ਰਵਨੀਤ ਸਿੰਘ ਬਿੱਟੂ। ਤੁਹਾਨੂੰ ਰਵਨੀਤ ਸਿੰਘ ਬਿੱਟੂ ਨੂੰ ਸ਼ਾਮਿਲ ਕਰਨ ਦੇ ਉੱਤੇ ਹੈਰਾਨੀ ਹੋਈ, ਔਰ ਤੁਹਾਨੂੰ ਕੀ ਲੱਗਦਾ ਵੀ ਉਹ ਕੀ ਮੈਸੇਜ ਦੇ ਰਹੇ ਆ ਰਵਨੀਤ ਬਿੱਟੂ ਨੂੰ ਕੈਬਨਿਟ 'ਚ ਸ਼ਾਮਿਲ ਕਰਕੇ, ਸਰਕਾਰ ਸ਼ਾਮਿਲ ਕਰਕੇ? ਔਰ ਜੇ ਕਿਸਾਨਾਂ ਦਾ ਮਸਲਾ ਹੱਲ ਕਰਨਾ ਵਾ ਤੇ ਤੁਹਾਨੂੰ ਲੱਗਦਾ ਵਾ ਕਿ ਇਹ ਇੱਕ ਦਿੱਕਤ, ਰਵਨੀਤ ਬਿੱਟੂ ਦਾ ਸ਼ਾਮਿਲ ਹੋਣਾ ਜਿਹੜਾ ਵਾ ਇਹ ਪ੍ਰੋਬਲਮ ਕ੍ਰੀਏਟ ਕਰ ਸਕਦਾ?
ਦੇਖੋ, ਇਹ ਜਿਹੜੀ ਆਪਾਂ ਇਹ ਤੁਸੀਂ ਪਿਛਲੀ ਜਿਹੜੀ ਆਪਾਂ ਗੱਲ ਕਰ ਰਹੇ ਸੀ ਉਹਦੀ ਅਗਲੀ ਕੜੀ ਹੈ ਕਿ ਭਾਜਪਾ ਕਿਸ ਤਰੀਕੇ ਨਾਲ ਆਪਣੇ ਆਪ ਨੂੰ ਪੇਸ਼ ਕਰਨਾ ਚਾਹੁੰਦੀ ਹੈ। ਜਦੋਂ ਅਸੀਂ ਪੰਜਾਬ ਦੀ ਨੁਮਾਇੰਦਗੀ ਦੀ ਗੱਲ ਕਰਦੇ ਹਾਂ ਤੇ ਦੋ ਬੰਦਿਆਂ ਦੇ ਤੁਸੀਂ ਨਾਮ ਲਏ ਨੇ, ਹਰਦੀਪ ਸਿੰਘ ਪੁਰੀ, ਜਿਹੜੇ ਉਹਨਾਂ ਦੀ ਪਹਿਲੀ, ਦੂਜੀ ਤੇ ਤੀਜੀ ਸਰਕਾਰ ਦੇ ਵਿੱਚ ਮੰਤਰੀ ਨੇ, ਤੇ ਉਹ ਜਦੋਂ ਪੰਜਾਬ ਦੇ ਵਿੱਚ 2019 ਚ ਚੋਣ ਲੜਨ ਆਏ ਸੀ, ਉਹਨਾਂ ਨੇ ਆਪਣੀ ਚੋਣ ਦੇ ਵਿੱਚ ਚੋਣ ਪ੍ਰਚਾਰ ਦੌਰਾਨ ਇਹ ਕਿਹਾ ਸੀਗਾ ਕਿ ਤੁਸੀਂ ਬਣੀ ਹੋਈ ਸਰਕਾਰ ਦੇ ਮੰਤਰੀ ਨੂੰ ਵੋਟਾਂ ਪਾਉਣੀਆਂ ਨੇ, ਪਰ ਪੰਜਾਬ ਨੇ ਉਹਨੂੰ ਹਰਾਇਆ ਸੀ, ਅੰਮ੍ਰਿਤਸਰ ਦੇ ਵਿੱਚੋਂ ਹਰਾਇਆ ਸੀ।
ਹਰਾਇਆ ਸੀ,
ਇਸ ਤੋਂ ਬਾਅਦ ਵੀ ਉਹ ਮੰਤਰੀ ਰਹੇ ਨੇ। ਭਾਜਪਾ ਨੇ ਇੱਕ ਸੁਨੇਹਾ ਸਾਫ਼ ਦਿੱਤਾ ਸੀ ਕਿ ਪੰਜਾਬ ਦੇ ਲੋਕ ਬੰਦੇ ਨੂੰ ਹਰਾਉਣ ਜਾਂ ਜਿਤਾਉਣ, ਅਸੀਂ ਇਸ ਬੰਦੇ ਨੂੰ ਪੰਜਾਬ ਦਾ ਨੁਮਾਇੰਦਾ ਮੰਨਦੇ ਹਾਂ।
ਰਾਈਟ।
ਉਸੇ ਦੀ ਅਗਲੀ ਕੜੀ ਦੇ ਵਿੱਚ ਰਵਨੀਤ ਬਿੱਟੂ ਨੇ। ਰਵਨੀਤ ਬਿੱਟੂ ਨੂੰ ਬਿਲਕੁਲ ਆਖਰੀ ਮੌਕੇ ਦੇ ਉੱਤੇ ਕਾਂਗਰਸ ਤੋਂ ਤੁਸੀਂ ਭਾਜਪਾ ਦੇ ਵਿੱਚ ਲਿਆਉਂਦੇ ਹੋ, ਉਹਨਾਂ ਨੂੰ ਲੁਧਿਆਣੇ ਦੇ ਵਿੱਚੋਂ ਆਪਣਾ ਉਮੀਦਵਾਰ ਬਣਾਉਂਦੇ ਹੋ। ਲੁਧਿਆਣੇ ਦੇ ਵਿੱਚੋਂ 3 ਵਿਧਾਨ ਸਭਾ ਹਲਕਿਆਂ ਵਿੱਚ ਭਾਜਪਾ ਲਗਾਤਾਰ ਅਕਾਲੀ ਦਲ ਨਾਲ ਸਮਝੌਤੇ ਤਹਿਤ ਚੋਣਾਂ ਲੜਦੀ ਰਹੀ ਹੈ, ਸੋ ਉੱਥੇ ਉਹਨਾਂ ਦਾ ਅਸਰ ਹੈਗਾ। ਜੇ 3 ਹਲਕਿਆਂ ਦੇ ਵਿੱਚੋਂ ਤੁਸੀਂ ਲੜਦੇ ਰਹੇ ਹੋ ਤੇ 9 ਚੋਂ 3, 1.5 ਲੱਖ ਵੋਟ ਤਕਰੀਬਨ ਹੈਗੀ ਆ। ਤੇ ਉੱਥੇ ਜਦੋਂ ਰਵਨੀਤ ਬਿੱਟੂ ਹਾਰ ਜਾਂਦੇ ਨੇ ਤੇ ਉਹ ਉਹਨਾਂ ਨੂੰ ਆਪਣੀ ਕੇਂਦਰੀ ਸਰਕਾਰ ਦੇ ਵਿੱਚ ਰਾਜ ਮੰਤਰੀ ਬਣਾ ਦਿੰਦੇ ਨੇ, ਜਿਹੜਾ ਕਿ ਰਵਨੀਤ ਬਿੱਟੂ ਲਈ ਪਹਿਲਾ ਮੌਕਾ ਹੈ।
ਤੇ ਦੂਜੇ ਪਾਸੇ ਇਹ ਦੇਖਿਆ ਜਾਵੇ ਕਿ ਵੀ ਪੰਜਾਬ ਦੇ ਵਿੱਚੋਂ ਉਹ ਇੱਕ ਸਿਆਸੀ ਘਰਾਣੇ ਦੀ ਨੁਮਾਇੰਦਗੀ ਕਰਦੇ ਨੇ। ਉਹਨਾਂ ਦੇ ਦਾਦਾ ਜੀ ਬੇਅੰਤ ਸਿੰਘ ਮੁੱਖ ਮੰਤਰੀ ਰਹੇ ਨੇ। ਉਹਨਾਂ ਦੀ ਅਗਲੀ ਪੀੜ੍ਹੀ ਦੇ ਵਿੱਚੋਂ ਆਦੇਸ਼, ਮੈਂ ਨਾਮ ਭੁੱਲ ਗਿਆ, ਵੀ ਮੰਤਰੀ ਰਹੇ ਨੇ ਪੰਜਾਬ ਦੇ ਵਿੱਚ, ਤੇ ਹੁਣ ਇਹਨਾਂ ਨੂੰ ਕੇਂਦਰ ਦੇ ਵਿੱਚ ਮੰਤਰੀ ਬਣਾਇਆ। ਸੋ ਇੱਕ ਤਾਂ ਇਹ ਗੱਲ ਹੈ ਕਿ ਇਹ ਦੋ ਜਿਹੜੇ ਚਿਹਰੇ ਨੇ, ਹਰਦੀਪ ਪੁਰੀ ਤੇ ਰਵਨੀਤ ਬਿੱਟੂ, ਇਹ ਭਾਜਪਾ ਦੇ ਪੈਂਤੜੇ ਤੋਂ ਪੰਜਾਬ ਦੀ ਨੁਮਾਇੰਦਗੀ ਗੱਲ ਕਰਦੇ ਨੇ। ਇਹ ਸਾਨੂੰ ਬਿਲਕੁਲ ਧਿਆਨ 'ਚ ਰੱਖਣਾ ਚਾਹੀਦਾ, ਕਿਉਂਕਿ ਦੋਨਾਂ ਨੂੰ ਪੰਜਾਬ ਦੇ ਵਿੱਚੋਂ ਚੋਣਾਂ 'ਚ ਹਾਰ ਮਿਲੀ ਹੈ। ਜੇ ਅਸੀਂ 30 ਸਾਲ ਪਹਿਲਾਂ ਇਹ ਗੱਲ ਕਰ ਰਹੇ ਹੁੰਦੇ ਤੇ ਅਸੀਂ ਇਸ ਮੁੱਦੇ ਤੇ ਗੱਲ ਕਰਨੀ ਸੀਗੀ ਕਿ ਇਹ ਹਾਰੇ ਹੋਏ ਉਮੀਦਵਾਰ ਨੇ, ਇਹਨਾਂ ਦਾ ਸਰਕਾਰ ਦੇ ਵਿੱਚ ਆਉਣ ਦਾ ਕੋਈ ਹੱਕ ਨਹੀਂ।
ਬਿਲਕੁਲ ਠੀਕ ਹੈ।
ਪਰ ਇਹ 30 ਸਾਲਾਂ ਦੌਰਾਨ ਨੈਤਿਕਤਾ ਨਾਮ ਦੀ ਚੀਜ਼ ਜਿਹੜੀ ਸਿਆਸਤ ਦੇ ਵਿੱਚ ਸਰਕਾਰ ਬਣਾਉਣ ਦੇ ਵਿੱਚ ਬਚੀ ਨਹੀਂ ਰਹੀ ਹੈ। ਸੋ ਇਸ ਕਰਕੇ ਉਹ ਆਪਣੇ ਪੱਖੋਂ ਉਹ ਨੁਮਾਇੰਦਗੀ ਜਿਹੜੀ ਉਹ ਤੈਅ ਕਰਦੇ ਨੇ। ਸੋ ਦੂਜੀ ਗੱਲ ਜਿਹੜੀ ਤੁਸੀਂ ਪੁੱਛੀ ਸੀਗੀ ਕਿ ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਦਾ ਮੁੱਦਾ ਹੈ, ਉਹਨੂੰ ਹੱਲ ਕਰਨ ਦੇ ਵਿੱਚ ਇਹਨਾਂ ਨਾਲ ਕੋਈ ਮਦਦ ਮਿਲੇਗੀ? ਸੋ ਇਹ ਰਵਨੀਤ ਬਿੱਟੂ ਪਿਛਲੀ ਵਾਰ ਕਾਂਗਰਸ ਦੇ ਮੰਤਰੀ ਸੀ ਤੇ ਇਹ ਲਗਾਤਾਰ ਕੇਂਦਰ ਸਰਕਾਰ ਨਾਲ ਨੌਕਰੀ ਕਰਦੇ ਰਹੇ ਨੇ। ਹਰਦੀਪ ਪੁਰੀ ਦੋ ਵਾਰ ਲਗਾਤਾਰ ਭਾਜਪਾ ਦੀ ਸਰਕਾਰ 'ਚ ਜਿਹੜੇ ਮੰਤਰੀ ਰਹੇ ਨੇ। ਉਹਨਾਂ ਦੀ ਕਿਸੇ ਕਿਸਮ ਦੀ ਦਖਲਅੰਦਾਜ਼ੀ ਜਾਂ ਵਿਚੋਲਗੀ ਨਾਲ ਪੰਜਾਬ ਦਾ ਕੋਈ ਮੁੱਦਾ ਸਿਰੇ ਨਹੀਂ ਚੜਿਆ। ਸੋ ਜੇ ਕੱਲ ਨੂੰ ਹਰਦੀਪ ਪੁਰੀ ਦੀ ਵਿਚੋਲਗੀ ਨਾਲ ਵੀ ਕੋਈ ਜਿਹੜਾ ਮੁੱਦਾ ਸਿਰੇ ਚੜਦਾ ਹੈ, ਤੇ ਉਹ ਭਾਜਪਾ ਦੀ ਜਿਹੜੀ ਕੇਂਦਰੀ ਸਰਕਾਰ ਹੈ, ਜਿਹੜੀ ਉਹਨਾਂ ਦੀ ਪਾਰਟੀ ਦੀ ਹਾਈ ਕਮਾਂਡ ਹੈ, ਉਹ ਉਹਨਾਂ ਦੇ ਦਿਸ਼ਾ ਨਿਰਦੇਸ਼ ਤਹਿਤ ਹੀ ਹੋਣਾ। ਉਸ ਤੋਂ ਬਾਅਦ ਉਹਦਾ ਚਿਹਰਾ ਚਾਹੇ ਉਹ ਰਵਨੀਤ ਬਿੱਟੂ ਨੂੰ ਬਣਾ ਲੈਣ, ਚਾਹੇ ਹਰਦੀਪ ਪੁਰੀ ਨੂੰ ਬਣਾ ਲੈਣ, ਚਾਹੇ ਉਹ ਪਰਨੀਤ ਕੌਰ ਨੂੰ ਬਣਾ ਲੈਣ। ਸੋ ਮੈਨੂੰ ਲੱਗਦਾ ਕਿ ਵੀ ਇਹ ਜਿਹੜੀ ਨੁਮਾਇੰਦਗੀ ਹੈ, ਇਹ ਨਾਮ ਮਾਤਰ ਹੈਗੀ ਹੈ। ਤੇ ਦੂਜੀ ਗੱਲ ਇਹ ਹੈ ਕਿ ਇਸ ਨੁਮਾਇੰਦਗੀ ਦੇ ਵਿੱਚੋਂ ਜਿਹੜੀਆਂ ਗੱਲਾਂ ਨੇ ਕਿ ਉਹਨਾਂ ਨੇ ਆਪਣੀ ਲਈ ਜੋ ਵਫਾਦਾਰੀਆਂ ਖੜੀਆਂ ਨੇ, ਰਵਨੀਤ ਬਿੱਟੂ ਨੂੰ ਉਹਨਾਂ ਨੇ ਪੰਜਾਬ ਦੇ ਵਿੱਚੋਂ ਚੋਣ ਲੜਾਈ, ਚੋਣੋਂ ਹਾਰ ਗਏ, ਉਹ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਰਾਜ ਮੰਤਰੀ ਬਣਾਤਾ, ਤੇ ਉਹਦੇ ਨਾਲ ਉਹਨਾਂ ਦਾ ਵਾਪਸ ਕਾਂਗਰਸ ਦੇ ਵਿੱਚ ਜਾਣ ਦਾ ਦਰਵਾਜ਼ਾ ਉਹਨਾਂ ਨੇ ਬੰਦ ਕਰਤਾ। ਸੋ ਮੈਨੂੰ ਲੱਗਦਾ ਕਿ ਵੀ ਭਾਜਪਾ ਦੀ ਆਪਣੀ ਸਿਆਸਤ, ਪੰਜਾਬ ਦੇ ਵਿੱਚ ਉਹਨਾਂ ਦਾ ਨਜ਼ਰ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਹੋਣਾ, ਇਹ ਸਾਨੂੰ ਧਿਆਨ 'ਚ ਰੱਖਣਾ ਚਾਹੀਦਾ। ਭਾਜਪਾ ਦੀ ਨਜ਼ਰ ਪੰਜਾਬ ਦੀਆਂ ਵਿਧਾਨ ਸਭਾ ਤੇ ਚੋਣਾਂ ਤੇ ਹੈ, ਸੋ ਇਸ ਕਾਰਨ ਕਈ ਮਸਲੇ ਹੱਲ ਹੋ ਸਕਦੇ ਨੇ।
ਓਕੇ, thank ਯੂ ਜੀ।
ਤੇ ਜੇ ਅਸੀਂ ਇਹ ਸਮਝੀਏ ਕਿ ਇਹ ਹਰਦੀਪ ਪੁਰੀ ਜਾਂ ਰਵਨੀਤ ਬਿੱਟੂ ਕਾਰਨ ਨੇ, ਤੇ ਉਹ ਮੈਨੂੰ ਲੱਗਦਾ ਕਿ ਵੀ ਕਿਸੇ ਨਾ ਕਿਸੇ ਦੇ ਹਿੱਸੇ ਆਉਣੀ ਸੀ ਗੱਲ, ਉਹ ਰਵਨੀਤ ਬਿੱਟੂ ਦੇ ਹਿੱਸੇ ਆ ਜਾਵੇ ਚਾਹੇ ਹਰਦੀਪ ਪੁਰੀ ਦੇ ਹਿੱਸੇ ਆ ਜਾਵੇ। ਜੀ।
Thank you, thank you ਦਲਜੀਤ ਅਮੀ, ਬਹੁਤ ਚੰਗਾ ਲੱਗਾ ਤੁਸੀਂ ਜੁੜੇ ਔਰ ਬਹੁਤ ਚੰਗੇ ਤਰੀਕੇ ਨਾਲ ਤੁਸੀਂ ਆਪਣਾ ਵਿਊ ਪੁਆਇੰਟ ਸਾਹਮਣੇ ਰੱਖਿਆ ਵਾ।